ਦਾ ਖਾਂਸਾ ਸ੍ਰੀ ਵਾਹਿਗੁਰੂ ਦੀ ਕੀਫਤ ਹੈ ਮੈਂ ਇੱਕ ਵੀਡੀਓ ਵੱਡੀ ਬਣਾ ਬੈਠਾ ਹਾਂ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੋਰੇ-ਵਰੇ ਤੁਹਾਡੇ ਕੋਲ ਆ ਜੂਗੀ ਉਦੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਾਂ ਵੀ ਮੈਂ ਕੋਰਸ ਨੂੰ ਪੁੱਛਿਆ ਜਵਾ ਗੁਰੂ ਘਰ ਵੜ ਕੇ ਕਹਿ ਤੋ ਬਾਬੇ ਵੱਡੇ ਨੂੰ ਮੰਨਦੇ ਹਾਂ ਆਪਣੇ ਬੱਚੇ ਦੇ ਸ਼ੌਕ ਕਰਕੇ ਕਹੋ ਵੀ ਤੁਹਾਡੇ ਨਾਲ ਮੇਰੇ ਕੋਈ ਟਕਰਾਅ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਤੇ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਅਕਾਊਂਟਰ ਕਰਨਾ ਮੇਰੇ ਕੋਈ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪਸ਼ਾਦੇ ਪਾਣੀ ਚ ਚਾਹ ਪਾਣੀ ਚੜ ਜਾ ਯੋਨੀ ਦੇ ਬੰਦੇ ਇਕੱਠੇ ਕਰਕੇ ਇਹਨਾਂ ਉਧਰ ਚਲ ਜਾ ਕੇ ਮੈਂ ਉਤੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕ ਕੀਤਾ ਮੈਨੂੰ ਬਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉਥੋਂ ਉਹਨਾਂ ਦੇ ਰੋਡ ਨੂੰ ਕੌਕਰੀ ਹੋਇਆ ਚਲਦਿਆਂ ਨਹੀਂ ਕੀਆ ਮੈਂ ਉਤੋਂ ਬਾਹਰ ਨਿਕਲ ਗਿਆ ਨਿਕਲ ਕੇ ਤੇ ਮੈਂ ਆਪਦੀ ਸੇਫ ਜਗ੍ਹਾ ਚਲ ਗਿਆ ਇਹਨਾਂ ਮੈਨੂੰ ਨਾਲ ਦੱਸ ਦਿੱਤਾ ਸੀ ਪੁਲਿਸ ਵਾਲੇ ਵਿੱਚ ਰਹਿਣਾ ਇਹਨਾਂ ਦਾ ਰਾਹ ਚੇਂਜ ਕਰਨਾ 1 ਐਮਐਲ ਨੂੰ ਖੜਵਾਉਣ ਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ ਪੰਚ 450 ਪੁਲਿਸ ਵਾਲਾ ਵਿੱਚ ਹੀ ਵਿਕਰਮਪਰਾ ਸਾਡਾ ਭਰਾ ਵੀ ਕੇ ਇੰਸਟਾਲ ਸ਼ੋ ਕਰਕੇ ਨੂੰ ਵੀ ਇਹਨੇ ਦੁਕਾਨ ਨਾਲ ਵਾਕੇ ਭੱਜ ਗਿਆ ਹੋ ਗਿਆ ਜਿਹਨੂੰ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਪੇਰੇ ਭਰਾਵਾਂ ਦੇ ਫੜ ਕੇ ਬੁਖਾਤਾ ਵੇ ਤਿੰਨ ਪਿਸਤੌਲ ਫੜੇਗਾ ਆਪਣੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਸੌਖਾਓ ਵੈਸੇ ਕੁ ਗੋੜੀ ਚ ਭਾਈਏ ਅਸੀਂ ਤੁਹਾਡੇ ਮਾਹਤੋ ਆਪਾਂ ਹੀ ਹੋਏ ਹਾਂ ਕਿਉਂ ਐਵੇਂ ਝੂਠ ਬੋਲਦੇ ਹਾਂ ਮੈਂ ਕੋਈ ਸਭ ਤੋਂ ਵੱਧ ਕਦਰ ਕਰਦਾ ਹਾਂ ਪੁਲਿਸ ਵਾਲਾ ਦੀ ਪਰ ਤੁਸੀਂ ਇੱਕ ਕੱਟ ਕੱਟ ਯਹਰ ਕਹਤਾ ਰਹੇ ਹੋ ਇੱਕ ਨਾ ਕਰੋ ਕੋਈ ਫਾਇਦਾ ਨਹੀਂ ਮੈਂ ਇੰਨਾ ਹੀ ਕੁਛ ਕਹਿਣਾ ਲੋਕਿਆਂ ਨੂੰ ਤੋਂ ਭੱਜਣਾ ਐਮਐਨਏ ਜਾਗ ਜੋ ਸੀਐਮ ਨੇ ਜਗੜਾ ਨੂੰ ਬੋਲੀ ਹੋ ਚੁੱਕਾ